ਦੀ ਜਦੋਂ ਮੇਰੇ ਤੇ ਆ ਚੁੱਕੇ ਆ ਕੁਛ ਉਹਦੇ ਪੀਸਸ ਨੂੰ ਲੈ ਕੇ ਜਿਸ ਜਿਹੜਾ ਉਹਦਾ ਨਹੀਂ ਕਲੀਅਰ ਹੋਇਆ ਸੀਗਾ ਜੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜਿਹੜੇ ਸਾਡੇ ਬੱਚੇ ਆ ਇਹ ਫਿਰ ਵੀ ਮੈਂ ਉਹਦੀ ਇੱਕ ਕਮੇਟੀ ਬਣਾਤੀ ਆ ਜੀ ਜਿਹੜਾ ਸਾਰੇ ਬੱਚਿਆਂ ਨੂੰ ਰੈਗੂਲਰਲੀ ਮਿਲੇ ਲੀਆ ਉਹਨਾਂ ਨੂੰ ਇੱਕ ਗ੍ਰੀਵੈਂਸ ਰੈਸਲ ਦਾ ਜੇ ਬੱਚੇ ਨੂੰ ਕੋਈ ਸਟ੍ਰੈਸ ਹੈ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਬੱਚਾ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਐਸੇ ਥੋੜੀ ਦੇਰ ਵਾਸਤੇ ਆਇਓ ਤੁਸੀਂ ਆਪਣੇ ਜਿਆਰ ਉਹ ਤਿੰਨ ਸਾਲ ਹੀ ਰਹੋਗੇ ਕਿਸੇ ਤੋਂ ਕੁਛ 6 ਮਹੀਨੇ ਵੱਧ ਲੱਗ ਸਕਦੇ ਆ ਤੇ ਇਹਦੇ ਚ ਮਤਲਬ ਇਹ ਲਾਈਫ ਐਂਡ ਡੈਥ ਦਾ ਸਵਾਲ ਨਹੀਂ ਹੋਣਾ ਚਾਹੀਦਾ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤੁਸੀਂ ਮਿਲੋ ਡਾਕਟਰ ਪ੍ਰਿੰਸੀਪਲ ਨੂੰ ਮਿਲੋ ਕਮੇਟੀ ਨੂੰ ਮਿਲੋ ਆਪਣੇ ਪੇਰੈਂਟਸ ਨੂੰ ਦੱਸੋ ਮੈਨੂੰ ਦੱਸੋ ਮੈਂ ਉੱਥੇ ਅੱਖਾਂ ਨਾਲ ਰਹਿਣਾ ਹੈਗਾ ਤੋਂ ਅਸੀਂ ਬੜੇ ਸਪੈਸੀਫਿਕ ਹੈ ਕਿ ਉਹਨਾਂ ਨਾਲ ਇਨਫਾਰਮਲ ਮੀਟਿੰਗਸ ਵੀ ਕਰਿਆ ਕਰਾਂਗੇ ਇਹਨਾਂ ਦਾ ਆਪਸ ਦੇ ਵਿੱਚ ਵੀ ਸਪੋਰਟ ਮੈਕੈਨਿਜ਼ਮ ਹੋਣਾ ਚਾਹੀਦਾ ਔਰ ਟੀਚਰਸ ਦੇ ਵਿੱਚ ਵੀ ਹੋਣਾ ਚਾਹੀਦਾ ਬਹੁਤ ਵਗਾਈ ਘਟਣਾ ਜੀ ਇੱਕ ਦਿਨ ਜਿਹੜੇ ਕੋ ਯੂਜੀ ਟੈਸਟ ਦਾ ਕਿੰਨਾ ਕੀ ਕੁਝ ਕਰਦੇ ਆ ਲੋਕ ਬੱਚੇ ਨੇ ਯੂਜੀ ਟੈਸਟ ਪਾਸ ਕੀਤਾ ਬੀਜੀ ਵੀ ਕੀਤਾ ਪੋਸਟ ਗ੍ਰੈਜੂਏਸ਼ਨ ਹੋ ਗਈ ਔਰ ਘਰ ਵਾਲੇ ਵੇਟ ਕਰ ਰਹੇ ਸੀ ਕਿ ਸਾਡੀ ਬੇਟੀ ਪਤਨੀ 10 ਸਾਲ ਤੋਂ ਬਾਹਰ ਸੀ ਉਹਨੇ ਵਾਪਸ ਜਾਣਾ ਸੀਗਾ ਬੜੀ ਟਰਾਜਿਕ ਮੈਂ ਉਹਨਾਂ ਨੂੰ ਮਿਲ ਕੇ ਵੀ ਗਵਾਂ ਦੇ ਪਿੰਡਾਂ ਸੁਰੂ ਕਰਤੇ ਜਾਂਦੇ ਸੀ ਉਹਨਾਂ ਦਾ ਜੋ ਵੀ ਸਾਡੇ ਕੋਲ ਸਾਡੀ ਹਮਦਰਦੀ ਉਸ ਉਹਨਾਂ ਮਾਪੇ ਨਾਲ ਮੈਂ ਵੀ ਫਾਦਰ ਰਹੇ ਸੀ ਸਰ ਇਹ ਸਾਰੀ ਕੰਸੀ ਗੱਲ ਆ ਰਹੀ ਹੈ ਸਰ ਇਹ ਆ ਰਹੀ ਕੁ ਮੀਟਿੰਗ ਦੇ ਵਿੱਚ ਹੀ ਸਿੱਖਦੇ ਆਂ ਦੇਖੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਗੱਲ ਜਿਹੜਾ ਸੀਗਾ ਨਾ ਮੇਰੇ ਸਾਨੂੰ ਪ੍ਰੋਬਲਮ ਆਈ ਹੈ 2 ਸਵਾ ਦੋ ਘੰਟੇ ਇਹ 360 ਸੈਕਸ ਜੇਵੀ ਦੀ ਲਾਈਨ ਆਂਦੀ ਹੈ ਜੀ ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਂਦੀ ਹੈ ਕਿਉਂਕਿ ਇਹ ਬਲੋਗਰ ਤੋਂ ਆਂਦੀ ਹੈ ਉਹਦੇ ਚੋਂ ਉੱਪਰ ਵਾਲਾ ਓਵਰਹੈਡ ਤਾਰਾ ਨਹੀਂ ਪੈ ਸਕਿਆ ਉਹਦੇ ਚੋਂ ਉਹਨੇ ਕੇਵਲ ਐਕਸਟਰਨਲ ਪਾਈ ਹੋਈ ਆਲੇਕਰ ਉਹਦੇ باوجود ਵੀ ਜਿਹੜੀ ਕੱਲ ਪ੍ਰੋਬਲਮ ਆਈ ਹੈ ਬਟ ਦੋ ਘੰਟੇ ਕਲੈਰਿਫਾਈ ਹੋ ਗਏ ਸੀ ਉਹ ਮੁੜ ਕੇ ਨਾ ਆਵੇ ਇੱਕ ਤਾਂ ਇਹ ਸੀਗਾ ਦੇਖੋ ਕਿਉਂ ਆਈ ਸਾਰਾ ਉਹਦੇ ਸਾਰੇ ਡੀਟੇਲ ਚ ਗੱਲ ਹੋਈਆ ਚੇਅਰਮੈਨ ਸਾਹਿਬ ਹੋਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ਰ ਸਾਰੇ ਆਏ ਹੋਏ ਸੀਗੇ ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ ਤੇ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਸਕਦੀ ਹੈ ਨਾ ਅੰਡਰਗਰਾਊਂਡ ਕੇਬਲ ਹੋਵੇ ਜਿਹੜੀ ਮਰਜ਼ੀ ਹੋਵੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ ਉਹਦੇ ਤੇ ਕਸੀਂ ਆਲਟਰਨੇਟ ਲਾਈਨ ਜਿਹੜੀ ਹੋਰ ਹੈ ਉਹਦੇ ਵਾਸਤੇ ਪੈਸੇ ਵੀ ਚੁਕਾਵਾ ਕਰਾਵਾਂਗੇ ਇਹ 66 ਕੇ ਵੀ ਦੀ ਹੈ 11 ਕੇ ਵੀ ਦੀ ਇੱਕ ਆਲਟਰਨੇਟ ਸਪਲਾਈ ਹੋਏਗੀ ਜੇ ਕਦੇ ਤਾਂ ਸਿੱਕਤ ਹੋਵੇ ਤਾਂ ਉਹਨੂੰ ਚੇਜ ਕਰ ਦਿੰਦੇ ਆ ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ ਉਹ ਦੱਸਦਾ ਨਾ ਜੀ ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ ਜਨਰੇਟਰ ਤਾਂ ਆਲਰੇਡੀ ਆ ਗਿਆ ਜੀ ਜਨਰੇਟਰ ਤਾਂ ਕੱਲ ਵੀ ਚੱਲੇ ਆ ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮ ਐਸ ਸਾਹਿਬ ਮਕੀਨ ਦੀ ਵਸਤੀ ਸਿਰ ਟੋਟਲ 20 ਹੈ 20 ਟੋਟਲ 20 ਦੇ 30 ਜਨਰੇਟਰ ਆ ਗਿਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਚੜਾ ਉਹਨਾਂ ਦਾ ਪੀ ਡੀ ਵੀ ਦੀ ਇਲੈਕਟ੍ਰੀਕਲ ਹੈਗਾ ਉਹ ਹਰ ਹਫਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆ ਉਹਨਾਂ ਨੂੰ ਤੇ ਇਹ ਕੋਲ ਮਲਾਕੇ ਸੀਗਾ ਵੀ ਮੁੜ ਕੇ ਕੋਈ ਕੋਈ ਹਸਪੀਟਲ ਹੈ ਜਿਹੜਾ ਬੰਦਾ ਲਾਈਫ ਸਪੋਰਟ ਤੇ ਆ ਉਹਦੇ ਸ਼ੂਤੀਆ ਸੁਣਦੇ ਆ ਉਹਦੀ ਤਾਂ ਥੋੜੀ ਜਿਹੀ ਬੈਕਅਪ ਹੁੰਦੀ ਹੈ ਨਾ ਉਹਦੇ ਘੰਟੇ ਦੀ ਜਦ ਮਲੋ ਕੁਛੇ ਕਮੈਂਟਾਂ ਜੀ ਹੁੰਦੀਆਂ ਅੱਧੇ ਘੰਟੇ ਵੱਧੇ ਪੌਣੇ ਘੰਟੇ ਦੀ ਤੇ ਇਹਦਾ ਮੇਨ ਟਾਈਮ ਜਿਹੜਾ ਹੈਗਾ ਉਹ ਮਾਲੋ ਜਨਰੇਟਰ ਟੇਕਓਵਰ ਕਰੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਆਲਟਰਨੇਟ ਲਾਈਨ ਜਿਹੜੀ ਹੈਗੀ ਆ ਸਾਡੇ ਗ੍ਰਿਡ ਤੱਕ ਆਏਗੀ ਜੇ ਇਦਾਂ ਕਦੇ ਹੋ ਜੇ ਤਾਂ ਜਿਹੜਾ ਦੂਜਾ ਤੋਂ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ 11 ਕੇਵੀ ਤੇ ਸ਼ਿਫਟ ਕਰ ਦਿਓ ਕਦੇ ਕੋ ਰਿਪੇਅਰ ਦੀ ਲੋਡ ਪੈ ਜਾਂਦੀ ਹੈ ਕੋਸ ਪੈ ਜਾਂਦੀ ਹੈ ਦੋ ਆਲਟਰਨੇਟਿਵ ਪਰਨਲ ਸਿਸਟਮ ਹੋਏਗਾ ਜਿਸਪਾਈ ਇਹਨਾਂ ਨੂੰ ਮੈਂ ਪ੍ਰੋਸੈਸ ਦਿੱਤਾ ਜਿ ਇਹਨਾਂ ਦੀ ਮੈਂ ਸਾਰੀ ਜਿਹੜੀ ਹੈਲਥ ਜਿਹੜੇ ਸਾਡੇ ਮੈਡੀਕਲ ਐਜੂਕੇਸ਼ਨ ਬ੍ਰਾਂਚ ਆ ਉਹਦੇ ਤੋਂ ਅਸੀਂ ਇਹਨਾਂ ਦਾ ਸਟਾਈਪੈਂਡ ਕੱਟ ਹੈਗਾ ਉਹ ਮੈਂ ਰਿਕਮੈਂਡ ਕਰਕੇ ਫਾਈਨੈਂਸ ਵਿੱਚ ਪਹੁੰਚ ਗਿਆ ਹੈਗਾ ਹੁਣ ਫਾਈਨੈਂਸ ਵਾਲੇ ਪ੍ਰੋਸੈਸ ਕਰ ਰਹੇ ਹਨ 16ਵਾਂ ਵਿੱਤ ਕਮਿਸ਼ਨ ਆ ਹੋਇਆ ਉਹਦੇ ਸਾਡੀ ਜਿਹੜੀ ਕੈਬਨਟ ਆ ਉਹਦੇ ਵਿੱਚ ਬਿਜੀਆ ਮੇਰੀ ਫਾਈਨੈਂਸ ਸੋ ਸਾਰੇ ਸੈਂਪਥੈਟਿਕ ਹੈ ਜੀ ਅਸੀਂ ਇਹਨਾਂ ਦਾ ਜਿਹੜਾ ਸਟਾਈਪੈਂਡ ਹੈ ਉਹ ਵਧਾਵਾ ਕੇ ਆਣ ਵਾਲੇ ਸਮੇਂ ਦੇ ਵਿੱਚ ਸਰ ਇੱਕ ਕੱਲ ਫਾਈਨਲ ਡਿਡਿਟੀ ਦੇ ਵਿੱਚ ਜਿਹੜੇ ਉਹਨਾਂ ਨੂੰ ਪੀ ਇਸ